ਆਏ ਹੋਏ ਆ, ਲੇਕਿਨ ਵਾਕਿਆ ਜੋ ਵੀ ਕਮਿਊਨਿਟੀਜ਼ ਨੇ ਜਾਂ ਜੋ ਵੀ ਤਰੀਕਾ ਹੈ, ਚਾਹੇ ਅਸੀਂ ਇਨਸਾਨ ਹੀ ਹਾਂ, ਅਸੀਂ ਟਰਾਂਸ ਹਾਂ ਜਾਂ ਅਹ, ਤੁਸੀਂ ਪਰੇਡਾਂ ਕੱਢਣ ਵਾਲੇ ਹੋ, ਵੀਰ ਸਾਡੇ ਆਪਣੇ ਹੋ, ਮੈਂ ਇਹੀ ਤੁਹਾਨੂੰ ਕਹੂੰਗਾ ਕਿ ਵੇਖੋ, ਬਹੁਤ ਵਧੀਆ ਗੱਲ ਹੈ, ਤੁਹਾਡੀ ਕੋਈ ਖਿਲਾਫਤ ਨਹੀਂ ਕਰ ਰਿਹਾ। ਜਿਹੜੇ ਅਹ, ਮੋਤਬਾਰ ਬੰਦੇ ਤੁਹਾਨੂੰ ਬੋਲ ਰਹੇ ਨੇ, ਕੋਈ ਤੁਹਾਡੇ ਖਿਲਾਫ ਨਹੀਂ ਬੋਲ ਰਹੇ, ਲੇਕਿਨ ਪੰਜਾਬੀ ਚ ਕਹਾਵਤ ਹੈ, ਢੱਕੀ ਰਿੱਝੇ ਕੋਈ ਨਾ ਬੁੱਝੇ। ਆਪਾਂ ਰੌਲਾ ਕਿਉਂ ਪਾਉਣਾ? ਆਪਾਂ ਇਹ ਵੇਖੋ, ਆਪਾਂ ਪੰਜਾਬੀ ਆ, ਉਹ ਵੀ ਆਪਾਂ ਇੰਡੀਅਨ ਆ, ਆਪਾਂ ਚੰਗੀਆਂ ਫੈਮਲੀਆਂ ਨੂੰ ਬਿਲੋਂਗ ਕਰਦੇ ਆ। ਜੇ ਆਪਾਂ ਖੁੱਲ ਕੇ ਆਵਾਂਗੇ, ਤੁਸੀਂ ਲੋਕ ਖੁੱਲ ਕੇ ਇਦਾਂ ਪਰੇਡਾਂ ਕੱਢੋਗੇ, ਤੇ ਕੱਲ ਨੂੰ ਕੀ ਗੱਲ, ਤੁਸੀਂ ਆਪਣਾ ਘਰ ਨਹੀਂ ਵਸਾਉਣਾ? ਆਪਣੀਆਂ ਭੈਣਾਂ ਜਾਂ ਭਰਾ ਨਹੀਂ ਵਿਆਹੁਣੇ? ਸਾਡੇ ਘਰ ਵੀ ਸਰਦਾਰ ਨੇ, ਪੱਗਾਂ ਵਾਲੇ ਨੇ, ਮਾਂ ਪਿਓ ਨੇ। ਸਾਨੂੰ ਬਹੁਤ ਤਰੀਕੇ ਨਾਲ ਚੱਲਣਾ ਚਾਹੀਦਾ ਹੈ। ਕਰੋ ਜੋ ਮਰਜ਼ੀ, ਸਿਆਣੇ ਕਹਿੰਦੇ ਆ, ਖਾਓ ਮਨ ਭਾਉਂਦਾ, ਪਾਓ ਜੱਗ ਭਾਉਂਦਾ। ਪਰ ਜੇ ਆਪਾਂ ਸ਼ਰੇਆਮ ਇਦਾਂ ਹੋ ਜਾਵੇ ਤਾਂ ਉਹ ਮਾੜੀ ਗੱਲ ਹੈ। ਤੇ ਨਾਲੇ ਗੁਰੂ ਦੀ ਨਗਰੀ ਦੇ ਵਿੱਚ ਤੁਸੀਂ ਇਹ ਕੀ ਕਹਿ ਰਹੇ ਚਾਹੁੰਦੇ ਹੋ? ਉੱਥੇ ਚੰਗੇ ਚੰਗੇ ਕਿਸੇ ਕਿਸੇ ਵੀ ਗੁਰੂ ਨਗਰੀ ਹੋਵੇ, ਕਿਤੇ ਵੀ ਹੋਵੇ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਹੀਂ, ਕਿਤੇ ਵੀ ਤੁਸੀਂ ਕਿਸੇ ਵੀ ਸ਼ਹਿਰ 'ਚ ਹੋ, ਦੇਸ਼ 'ਚ ਹੋ, ਤੇ ਬੇਟਾ ਉਹ ਆਪਾਂ ਵੈਸਟਰਨ ਕਲਚਰ ਨੂੰ ਅਪਣਾ ਸਕਦੇ ਹਾਂ, ਵੈਸਟਰਨ ਹੋ ਸਕਦੇ ਹਾਂ, ਸਾਡਾ ਪਰਸਨਲ ਇੰਟਰਸਟ ਕੁਝ ਵੀ ਹੋ ਸਕਦਾ ਹੈ, ਲੇਕਿਨ ਅਸੀਂ ਸ਼ਰੇਆਮ ਨਹੀਂ ਹੋ ਸਕਦੇ। ਤੁਹਾਡੇ ਕੋਈ ਖਿਲਾਫਤ ਨਹੀਂ ਹੈ। ਇਹਨੂੰ ਚੰਗਾ ਤੁਸੀਂ ਹੱਥ ਜੋੜ ਕੇ ਵੈਸੇ ਕਹੋ ਜੀ ਸਾਡੇ ਰਾਈਟਸ ਨੇ ਜਾਂ ਸਾਨੂੰ ਹੱਕ ਮਿਲਣਾ ਚਾਹੀਦਾ ਹੈ। ਵੈਸੇ ਤੇ ਮਹਾਰਾਜ ਨੇ ਦੋ ਹੀ ਚੀਜ਼ਾਂ ਬਣਾਈਆਂ ਨੇ, ਢਾਈ ਅਕਸ਼ਰ ਪਿਆਰ ਕੇ। ਤੇ ਤੁਸੀਂ ਪਲੀਜ਼ ਆਪਣੇ ਤੇ ਕੰਟਰੋਲ ਰੱਖੋ, ਫਨ ਕਰੋ, ਇੰਜੋਏ ਕਰੋ। ਇਹ ਵਾਹ ਵਾਹ ਇਸ ਕੁਛ ਨਹੀਂ ਰੱਖਿਆ। ਅਗਰ ਇਹ ਵਾਹ ਵਾਹ ਕਰਦੇ ਆਪਾਂ, ਤੁਹਾਡੇ ਵਾਸਤੇ ਬੇਇੱਜ਼ਤੀ ਹੈ। ਇੰਜੋਏ ਕਰੋ ਯਾਰ, ਆਪਣਾ ਕਿੱਤਾ ਕਰੋ। ਤੁਸੀਂ ਇੰਜੀਨੀਅਰ ਹੋ, ਡਾਕਟਰ ਹੋ, ਚਾਹੇ ਐਕਟਰ ਹੋ, ਕਾਸਟਿੰਗ ਚ ਹੋ, ਡਿਜ਼ਾਈਨਰ ਹੋ, ਕਿਸੇ ਵੀ ਲਾਈਨ ਦੇ ਹੋ ਤੁਸੀਂ, ਆਪਾਂ ਨੂੰ ਪਹਿਲਾਂ ਆਪਣਾ ਦੇਸ਼, ਆਪਣਾ ਧਰਮ ਤੇ ਆਪਣੀ ਸੱਭਿਅਤਾ ਵੇਖਣੀ ਚਾਹੀਦੀ ਹੈ। ਇਹ ਸਾਡੀ ਸੱਭਿਅਤਾ ਨਹੀਂ ਹੈ। ਕੋਈ ਤੁਹਾਡੇ ਖਿਲਾਫਤ ਨਹੀਂ ਹੈ। I am also agree with you, enjoy ਕਰੋ, ਹੱਸੋ, ਖੇਡੋ, ਲੇਕਿਨ ਪਰਦੇ ਚੀਜ਼ ਚੰਗੀ ਲੱਗਦੀ ਹੈ। ਵੇਖੋ, ਜੇ ਆਪਾਂ ਕਿਸੇ ਨੂੰ ਵੀ ਕਹਿੰਦੇ ਆ, ਉਹ ਵਾਕਿਆ ਹੀ ਕੋਈ ਵੀ ਨਗਰੀ ਹੋਵੇ, ਹਰ ਜਗ੍ਹਾ ਗੁਰੂ ਘਰ ਹੈ, ਗੁਰੂ ਘਰ ਦੇ ਵਿੱਚ ਬਹਿਣਾ ਖਲੋਣਾ ਹੈ, ਮੰਦਰ ਨੇ, ਮਸਜਿਦ ਨੇ। ਆਪਾਂ ਆਪਾਂ ਤੇ ਇਸ ਗੱਲ 'ਚ ਪੈਂਦੇ ਨਹੀਂ ਆ ਵੀ ਆਪਾਂ ਹਿੰਦੂ ਆ, ਮੁਸਲਮਾਨ ਕੀ ਆ, ਆਪਾਂ ਇੱਕ ਇਨਸਾਨ ਆ। ਸੋ ਇਨਸਾਨ ਨੂੰ ਚੰਗੇ ਤਰੀਕੇ ਨਾਲ ਹੀ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਚਾਹੀਦਾ ਹੈ ਕਿ ਇਨਸਾਨੀਅਤ ਨਾ ਹਿੱਲੇ। ਤੁਹਾਨੂੰ ਵੇਖ ਕੇ ਅੱਛਾ ਲੈਸਨ ਮਿਲੇ ਕਿਸੇ ਨੂੰ, ਤੁਹਾਨੂੰ ਵੇਖ ਕੇ ਇਨਸਪੀਰੇਸ਼ਨ ਆਏ, ਲੋਕੀ ਗਾਲਾਂ ਨਾ ਕੱਢਣ, ਲਾਹਨਤਾਂ ਨਾ ਪਾਉਣ। ਕਰੋ ਜੋ ਕਰਨਾ ਹੈ, ਇੰਜੋਏ ਕਰੋ। ਜੇ ਤੁਸੀਂ ਕੁਝ ਕਰ ਵੀ ਰਹੇ ਹੋ, ਤੁਸੀਂ ਅਥਾਰਟੀਜ਼ ਕੋਲ ਜਾਂਦੇ ਹੋ, ਪਹਿਲਾਂ ਉਹਨਾਂ ਨੂੰ ਦੱਸੋ ਕਿ ਪਲੀਜ਼ ਸਾਡਾ ਆਹ ਨਿਵੇਦਨ ਹੈ, ਸਾਡੀ ਆਹ ਬੇਨਤੀ ਹੈ, ਅਸੀਂ ਆਹ ਚਾਹੁੰਦੇ ਹਾਂ। ਲੇਕਿਨ ਲੀਕ ਤੋਂ ਹਟ ਕੇ ਕੋਈ ਵੀ ਚੀਜ਼ ਉਹ ਮਾੜੀ ਹੁੰਦੀ ਹੈ, ਹੈ ਨਾ? ਤੇ ਤੁਸੀਂ ਉੱਥੇ ਅੰਮ੍ਰਿਤਸਰ ਸਾਹਿਬ ਵੀ, ਕਿਤੇ ਵੀ ਕਿਤੇ ਵੀ ਕਿਸੇ ਵੀ ਪੰਜਾਬ ਦੇ ਸ਼ਹਿਰ 'ਚ, ਮੈਂ ਕਹੂੰਗਾ ਅਗਰ ਹੁੰਦੀਆਂ ਵੀ ਰਹੀਆਂ ਨੇ, ਉਹ ਤਰੀਕੇ ਨਾਲ ਹੋਣੀਆਂ ਚਾਹੀਦੀਆਂ ਨੇ, ਵੈਸੇ ਹੋਣੀਆਂ ਨਹੀਂ ਚਾਹੀਦੀਆਂ। ਕਿਤੇ ਵੀ ਧੂਆਂ ਜੇ ਅਹ, ਉੱਠਿਆ ਤੇ ਚੰਗਾਰੀ ਲੱਗੀ ਹੋਏਗੀ, ਲੇਕਿਨ ਕਿਸੇ ਨੂੰ ਬਦਤਮੀਜ਼ੀ ਆਪਾਂ ਵਰਡ ਬੋਲ ਦਿੰਦੇ ਹਾਂ, ਕੋਈ ਵੀ ਬੋਲਦਾ ਹੈ, ਵੱਡਾ ਛੋਟਾ ਕਿੱਦਾਂ ਹੈ, ਜੋ ਵੀ ਅੱਜ ਕੱਲ ਬੜੇ ਫੇਮਸ ਹੋਏ ਨੇ, ਆਹ ਗੰਦੇ ਵਰਡ ਨਹੀਂ ਬੋਲਣੇ ਚਾਹੀਦੇ। ਕਿਉਂ ਕਿਸੇ ਵੱਲ ਉਂਗਲੀ ਚੁੱਕਣੀ ਹੈ? ਆਪਣੇ ਵੱਲ ਤੇ ਤਿੰਨ ਚਾਰ ਉਂਗਲੀਆਂ ਹੁੰਦੀਆਂ ਨੇ ਨਾ।
So enjoy the life, ਇੱਕ ਹੀ ਲਾਈਫ ਹੈ, ਇਹਨੂੰ ਜੀਓ। ਬਾਕੀ ਉਂਗਲੀ ਤਾਂ ਹਰ ਇੱਕ ਵੱਲ ਚੱਕ ਦਿੰਦੇ ਆ। ਸੋ ਵੇਖੋ, ਅੱਜ ਦਲਜੀਤ ਅੱਛਾ ਕੰਮ ਕਰ ਰਿਹਾ ਹੈ, ਗੁਰਦਾਸ ਮਾਨ ਸਾਹਿਬ ਅੱਗੇ ਲੈਜੈਂਡ ਬੈਠੇ ਨੇ, ਦੁਨੀਆ ਭਰ ਚ ਨਾਂ ਹੈ, ਕਰਨ ਔਜਲਾ ਹੈ, ਤੋ ਆਪਾਂ ਨੂੰ ਅੱਛਾ ਹੀ ਕਰਨਾ ਚਾਹੀਦਾ ਹੈ। ਇੰਜੋਏ ਕਰੋ, ਕੋਈ ਨਹੀਂ ਮਨਾ ਕਰਦਾ, ਸ਼ਰੇਆਮ ਨਾ ਹੋਵੋ, ਆਪਾਂ ਘਰ ਪਰਿਵਾਰ ਵਾਲੇ ਆ। You should think about this, enjoy your life. ਜਿੱਦਾਂ ਬੜਾ ਮੁੱਦਾ ਭਖਿਆ ਹੋਇਆ ਹੈ, ਮੈਂ ਇੰਟਰਵਿਊ ਵੀ ਦਿੱਤੀ ਹੈ, ਮੈਂ ਹਮੇਸ਼ਾ ਹੱਕ 'ਚ ਹਾਂ ਕਿ ਆਪਾਂ ਇਨਸਾਨ ਆ, ਰੱਬ ਦੇ ਬਣਾਏ ਹੋਏ ਆ, ਲੇਕਿਨ ਵਾਕਿਆ ਜੋ ਵੀ ਕਮਿਊਨਿਟੀਜ਼ ਨੇ ਜਾਂ ਜੋ ਵੀ ਤਰੀਕਾ ਹੈ, ਚਾਹੇ ਅਸੀਂ ਇਨਸਾਨ ਹੀ ਹਾਂ, ਅਸੀਂ ਟਰਾਂਸ ਹਾਂ ਜਾਂ ਅਹ, ਤੁਸੀਂ ਪਰੇਡਾਂ ਕੱਢਣ ਵਾਲੇ ਹੋ ਵੀਰ ਸਾਡੇ ਆਪਣੇ ਹੋ, ਮੈਂ ਇਹੀ ਤੁਹਾਨੂੰ ਕਹੂੰਗਾ ਕਿ ਵੇਖੋ, ਬਹੁਤ ਵਧੀਆ ਗੱਲ ਹੈ, ਤੁਹਾਡੀ ਕੋਈ ਖਿਲਾਫਤ ਨਹੀਂ ਕਰ ਰਿਹਾ। ਜਿਹੜੇ ਅਹ, ਮੋਤਬਾਰ ਬੰਦੇ ਤੁਹਾਨੂੰ ਬੋਲ ਰਹੇ ਨੇ, ਕੋਈ ਤੁਹਾਡੇ ਖਿਲਾਫ ਨਹੀਂ ਬੋਲ ਰਹੇ, ਲੇਕਿਨ ਪੰਜਾਬੀ ਚ ਕਹਾਵਤ ਹੈ, ਢੱਕੀ ਰਿੱਝੇ ਕੋਈ ਨਾ ਬੁੱਝੇ। ਆਪਾਂ ਰੌਲਾ ਕਿਉਂ ਪਾਉਣਾ? ਆਪਾਂ ਇਹ ਵੇਖੋ, ਆਪਾਂ ਪੰਜਾਬੀ ਆ, ਉਹ ਵੀ ਆਪਾਂ ਇੰਡੀਅਨ ਆ, ਆਪਾਂ ਚੰਗੀਆਂ ਫੈਮਲੀਆਂ ਨੂੰ ਬਿਲੋਂਗ ਕਰਦੇ ਆ। ਜੇ ਆਪਾਂ ਖੁੱਲ ਕੇ ਆਵਾਂਗੇ, ਤੁਸੀਂ ਲੋਕ ਖੁੱਲ ਕੇ ਇਦਾਂ ਪਰੇਡਾਂ ਕੱਢੋਗੇ, ਤੇ ਕੱਲ ਨੂੰ ਕੀ ਗੱਲ, ਤੁਸੀਂ ਆਪਣਾ ਘਰ ਨਹੀਂ ਵਸਾਉਣਾ? ਆਪਣੀਆਂ ਭੈਣਾਂ ਜਾਂ ਭਰਾ ਨਹੀਂ ਵਿਆਹੁਣੇ? ਸਾਡੇ ਘਰ ਵੀ ਸਰਦਾਰ ਨੇ, ਪੱਗਾਂ ਵਾਲੇ ਨੇ, ਮਾਂ ਪਿਓ ਨੇ। ਸਾਨੂੰ ਬਹੁਤ ਤਰੀਕੇ ਨਾਲ ਚੱਲਣਾ ਚਾਹੀਦਾ ਹੈ। ਕਰੋ ਜੋ ਮਰਜ਼ੀ, ਸਿਆਣੇ ਕਹਿੰਦੇ ਆ, ਖਾਓ ਮਨ ਭਾਉਂਦਾ, ਪਾਓ ਜੱਗ ਭਾਉਂਦਾ। ਪਰ ਜੇ ਆਪਾਂ ਸ਼ਰੇਆਮ ਇਦਾਂ ਹੋ ਜਾਵੇ ਤਾਂ ਉਹ ਮਾੜੀ ਗੱਲ ਹੈ। ਤੇ ਨਾਲੇ ਗੁਰੂ ਦੀ ਨਗਰੀ ਦੇ ਵਿੱਚ ਤੁਸੀਂ ਇਹ ਕੀ ਕਹਿ ਰਹੇ ਚਾਹੁੰਦੇ ਹੋ? ਉੱਥੇ ਚੰਗੇ ਚੰਗੇ ਕਿਸੇ ਕਿਸੇ ਵੀ ਗੁਰੂ ਨਗਰੀ ਹੋਵੇ, ਕਿਤੇ ਵੀ ਹੋਵੇ, ਸ਼੍ਰੀ amritsar ਸਾਹਿਬ ਤੋਂ ਨਹੀਂ, ਕਿਤੇ ਵੀ ਤੁਸੀਂ ਕਿਸੇ ਵੀ ਸ਼ਹਿਰ 'ਚ ਹੋ, ਦੇਸ਼ 'ਚ ਹੋ, ਤੇ ਬੇਟਾ ਉਹ ਆਪਾਂ ਵੈਸਟਰਨ ਕਲਚਰ ਨੂੰ ਅਪਣਾ ਸਕਦੇ ਹਾਂ, ਵੈਸਟਰਨ ਹੋ ਸਕਦੇ ਹਾਂ, ਸਾਡਾ ਪਰਸਨਲ ਇੰਟਰਸਟ ਕੁਝ ਵੀ ਹੋ ਸਕਦਾ ਹੈ, ਲੇਕਿਨ ਅਸੀਂ ਸ਼ਰੇਆਮ ਨਹੀਂ ਹੋ ਸਕਦੇ। ਤੁਹਾਡੇ ਕੋਈ ਖਿਲਾਫਤ ਨਹੀਂ ਹੈ। ਇਹਨੂੰ ਚੰਗਾ ਤੁਸੀਂ ਹੱਥ ਜੋੜ ਕੇ ਵੈਸੇ ਕਹੋ ਜੀ ਸਾਡੇ ਰਾਈਟਸ ਨੇ ਜਾਂ ਸਾਨੂੰ ਹੱਕ ਮਿਲਣਾ ਚਾਹੀਦਾ ਹੈ। ਵੈਸੇ ਤੇ ਮਹਾਰਾਜ ਨੇ ਦੋ ਹੀ ਚੀਜ਼ਾਂ ਬਣਾਈਆਂ ਨੇ, ਢਾਈ ਅਕਸ਼ਰ ਪਿਆਰ ਕੇ। ਤੇ ਤੁਸੀਂ ਪਲੀਜ਼ ਆਪਣੇ ਤੇ ਕੰਟਰੋਲ ਰੱਖੋ, ਫਨ ਕਰੋ, ਇੰਜੋਏ ਕਰੋ। ਇਹ ਵਾਹ ਵਾਹ ਇਸ ਕੁਛ ਨਹੀਂ ਰੱਖਿਆ। ਅਗਰ ਇਹ ਵਾਹ ਵਾਹ ਕਰਦੇ ਹਾਂ ਆਪਾਂ, ਤੁਹਾਡੇ ਵਾਸਤੇ ਬੇਇੱਜ਼ਤੀ ਹੈ। ਇੰਜੋਏ ਕਰੋ ਯਾਰ, ਆਪਣਾ ਕਿੱਤਾ ਕਰੋ। ਤੁਸੀਂ ਇੰਜੀਨੀਅਰ ਹੋ, ਡਾਕਟਰ ਹੋ, ਚਾਹੇ ਐਕਟਰ ਹੋ, ਕਾਸਟਿੰਗ ਚ ਹੋ, ਡਿਜ਼ਾਈਨਰ ਹੋ, ਕਿਸੇ ਵੀ ਲਾਈਨ ਦੇ ਹੋ ਤੁਸੀਂ। ਆਪਾਂ ਨੂੰ ਪਹਿਲਾਂ ਆਪਣਾ ਦੇਸ਼, ਆਪਣਾ ਧਰਮ ਤੇ ਆਪਣੀ ਸੱਭਿਅਤਾ ਵੇਖਣੀ ਚਾਹੀਦੀ ਹੈ। ਇਹ ਸਾਡੀ ਸੱਭਿਅਤਾ ਨਹੀਂ ਹੈ। ਕੋਈ ਤੁਹਾਡੇ ਖਿਲਾਫਤ ਨਹੀਂ ਹੈ। I am also agree with you, enjoy ਕਰੋ, ਹੱਸੋ, ਖੇਡੋ, ਲੇਕਿਨ ਪਰਦੇ ਚੀਜ਼ ਚੰਗੀ ਲੱਗਦੀ ਹੈ। ਵੇਖੋ, ਜੇ ਆਪਾਂ ਕਿਸੇ ਨੂੰ ਵੀ ਕਹਿੰਦੇ ਆ, ਉਹ ਵਾਕਿਆ ਹੀ ਕੋਈ ਵੀ ਨਗਰੀ ਹੋਵੇ, ਹਰ ਜਗ੍ਹਾ ਗੁਰੂ ਘਰ ਹੈ, ਗੁਰੂ ਘਰ ਦੇ ਵਿੱਚ ਬਹਿਣਾ ਖਲੋਣਾ ਹੈ, ਮੰਦਰ ਨੇ, ਮਸਜਿਦ ਨੇ। ਆਪਾਂ ਆਪਾਂ ਤੇ ਇਸ ਗੱਲ 'ਚ ਪੈਂਦੇ ਨਹੀਂ ਆ ਵੀ ਆਪਾਂ ਹਿੰਦੂ ਆ, ਮੁਸਲਮਾਨ ਕੀ ਆ, ਆਪਾਂ ਇੱਕ ਇਨਸਾਨ ਆ। ਸੋ ਇਨਸਾਨ ਨੂੰ ਚੰਗੇ ਤਰੀਕੇ ਨਾਲ ਹੀ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਚਾਹੀਦਾ ਹੈ ਕਿ ਇਨਸਾਨੀਅਤ ਨਾ ਹਿੱਲੇ। ਤੁਹਾਨੂੰ ਵੇਖ ਕੇ ਅੱਛਾ ਲੈਸਨ ਮਿਲੇ ਕਿਸੇ ਨੂੰ, ਤੁਹਾਨੂੰ ਵੇਖ ਕੇ ਇਨਸਪੀਰੇਸ਼ਨ ਆਏ, ਲੋਕੀ ਗਾਲਾਂ ਨਾ ਕੱਢਣ, ਲਾਹਨਤਾਂ ਨਾ ਪਾਉਣ। ਕਰੋ ਜੋ ਕਰਨਾ ਹੈ, ਇੰਜੋਏ ਕਰੋ। ਜੇ ਤੁਸੀਂ ਕੁਝ ਕਰ ਵੀ ਰਹੇ ਹੋ, ਤੁਸੀਂ ਅਥਾਰਟੀਜ਼ ਕੋਲ ਜਾਂਦੇ ਹੋ, ਪਹਿਲਾਂ ਉਹਨਾਂ ਨੂੰ ਦੱਸੋ ਕਿ ਪਲੀਜ਼ ਸਾਡਾ ਆਹ ਨਿਵੇਦਨ ਹੈ, ਸਾਡੀ ਆਹ ਬੇਨਤੀ ਹੈ, ਅਸੀਂ ਆਹ ਚਾਹੁੰਦੇ ਹਾਂ, ਲੇਕਿਨ ਲੀਕ ਤੋਂ ਹਟ ਕੇ ਕੋਈ ਵੀ ਚੀਜ਼ ਉਹ ਮਾੜੀ ਹੁੰਦੀ ਹੈ, ਹੈਨਾ? ਤੇ ਤੁਸੀਂ ਉੱਥੇ ਅੰਮ੍ਰਿਤਸਰ ਸਾਹਿਬ ਵੀ, ਕਿਤੇ ਵੀ ਕਿਤੇ ਵੀ ਕਿਸੇ ਵੀ ਪੰਜਾਬ ਦੇ ਸ਼ਹਿਰ 'ਚ ਮੈਂ ਕਹੂੰਗਾ ਅਗਰ ਹੁੰਦੀਆਂ ਵੀ ਰਹੀਆਂ ਨੇ, ਉਹ ਤਰੀਕੇ ਨਾਲ ਹੋਣੀਆਂ ਚਾਹੀਦੀਆਂ ਨੇ, ਵੈਸੇ ਹੋਣੀਆਂ ਨਹੀਂ ਚਾਹੀਦੀਆਂ। ਕਿਤੇ ਵੀ ਧੂਆਂ ਜੇ ਅਹ, ਉੱਠਿਆ ਤੇ ਚੰਗਾਰੀ ਲੱਗੀ ਹੋਏਗੀ, ਲੇਕਿਨ ਕਿਸੇ ਨੂੰ ਬਦਤਮੀਜ਼ੀ ਆਪਾਂ ਵਰਡ ਬੋਲ ਦਿੰਦੇ ਹਾਂ, ਕੋਈ ਵੀ ਬੋਲਦਾ ਹੈ, ਵੱਡਾ ਛੋਟਾ ਕਿੱਦਾਂ ਹੈ, ਜੋ ਵੀ ਅੱਜ ਕੱਲ ਬੜੇ ਫੇਮਸ ਹੋਏ ਨੇ, ਆ ਗੰਦੇ ਵਰਡ ਨਹੀਂ ਬੋਲਣੇ ਚਾਹੀਦੇ। ਕਿਉਂ ਕਿਸੇ ਵੱਲ ਉਂਗਲੀ ਚੁੱਕਣੀ ਹੈ? ਆਪਣੇ ਵੱਲ ਤੇ ਤਿੰਨ ਚਾਰ ਉਂਗਲੀਆਂ ਹੁੰਦੀਆਂ ਨੇ ਨਾ। ਸੋ ਇੰਜੋਏ ਦਾ ਲਾਈਫ, ਇੱਕ ਹੀ ਲਾਈਫ ਹੈ, ਇਹਨੂੰ ਜੀਓ। ਬਾਕੀ ਉਂਗਲੀ ਤਾਂ ਹਰ ਇੱਕ ਵੱਲ ਚੱਕ ਦਿੰਦੇ ਆ। ਸੋ ਵੇਖੋ, ਅੱਜ ਦਲਜੀਤ ਅੱਛਾ ਕੰਮ ਕਰ ਰਿਹਾ ਹੈ, ਗੁਰਦਾਸ ਮਾਨ ਸਾਹਿਬ ਅੱਗੇ ਲੈਜੈਂਡ ਬੈਠੇ ਨੇ, ਦੁਨੀਆ ਭਰ ਚ ਨਾਂ ਹੈ, ਕਰਨ ਔਜਲਾ ਹੈ, ਤੋ ਆਪਾਂ ਨੂੰ ਅੱਛਾ ਹੀ ਕਰਨਾ ਚਾਹੀਦਾ ਹੈ। ਇੰਜੋਏ ਕਰੋ, ਕੋਈ ਨਹੀਂ ਮਨਾ ਕਰਦਾ, ਸ਼ਰੇਆਮ ਨਾ ਹੋਵੋ, ਆਪਾਂ ਘਰ ਪਰਿਵਾਰ ਵਾਲੇ ਆ। You should think about this, enjoy your life. ਜਿੱਦਾਂ ਬੜਾ ਮੁੱਦਾ ਭਖਿਆ ਹੋਇਆ ਹੈ, ਮੈਂ ਇੰਟਰਵਿਊ ਵੀ ਦਿੱਤੀ ਹੈ, ਮੈਂ ਹਮੇਸ਼ਾ ਹੱਕ 'ਚ ਹਾਂ ਕਿ ਆਪਾਂ ਇਨਸਾਨ ਆ, ਰੱਬ ਦੇ ਬਣਾਏ ਹੋਏ ਆ, ਲੇਕਿਨ ਵਾਕਿਆ ਜੋ ਵੀ ਕਮਿਊਨਿਟੀਜ਼ ਨੇ ਜਾਂ ਜੋ ਵੀ ਤਰੀਕਾ ਹੈ, ਚਾਹੇ ਅਸੀਂ ਇਨਸਾਨ ਹੀ ਹਾਂ, ਅਸੀਂ ਟਰਾਂਸ ਹਾਂ ਜਾਂ ਅਹ, ਤੁਸੀਂ ਪਰੇਡਾਂ ਕੱਢਣ ਵਾਲੇ ਹੋ ਵੀਰ ਸਾਡੇ ਆਪਣੇ ਹੋ, ਮੈਂ ਇਹੀ ਤੁਹਾਨੂੰ ਕਹੂੰਗਾ ਕਿ ਵੇਖੋ, ਬਹੁਤ ਵਧੀਆ ਗੱਲ ਹੈ, ਤੁਹਾਡੀ ਕੋਈ ਖਿਲਾਫਤ ਨਹੀਂ ਕਰ ਰਿਹਾ। ਜਿਹੜੇ ਅਹ, ਮੋਤਬਾਰ ਬੰਦੇ ਤੁਹਾਨੂੰ ਬੋਲ ਰਹੇ ਨੇ, ਕੋਈ ਤੁਹਾਡੇ ਖਿਲਾਫ ਨਹੀਂ ਬੋਲ ਰਹੇ, ਲੇਕਿਨ ਪੰਜਾਬੀ ਚ ਕਹਾਵਤ ਹੈ, ਢੱਕੀ ਰਿੱਝੇ ਕੋਈ ਨਾ ਬੁੱਝੇ। ਆਪਾਂ ਰੌਲਾ ਕਿਉਂ ਪਾਉਣਾ? ਆਪਾਂ ਇਹ ਵੇਖੋ, ਆਪਾਂ ਪੰਜਾਬੀ ਆ, ਉਹ ਵੀ ਆਪਾਂ ਇੰਡੀਅਨ ਆ, ਆਪਾਂ ਚੰਗੀਆਂ ਫੈਮਲੀਆਂ ਨੂੰ ਬਿਲੋਂਗ ਕਰਦੇ ਆ। ਜੇ ਆਪਾਂ ਖੁੱਲ ਕੇ ਆਵਾਂਗੇ, ਤੁਸੀਂ ਲੋਕ ਖੁੱਲ ਕੇ ਇਦਾਂ ਪਰੇਡਾਂ ਕੱਢੋਗੇ, ਤੇ ਕੱਲ ਨੂੰ ਕੀ ਗੱਲ, ਤੁਸੀਂ ਆਪਣਾ ਘਰ ਨਹੀਂ ਵਸਾਉਣਾ? ਆਪਣੀਆਂ ਭੈਣਾਂ ਜਾਂ ਭਰਾ ਨਹੀਂ ਵਿਆਹੁਣੇ? ਸਾਡੇ ਘਰ ਵੀ ਸਰਦਾਰ ਨੇ, ਪੱਗਾਂ ਵਾਲੇ ਨੇ, ਮਾਂ ਪਿਓ ਨੇ। ਸਾਨੂੰ ਬਹੁਤ ਤਰੀਕੇ ਨਾਲ ਚੱਲਣਾ ਚਾਹੀਦਾ ਹੈ। ਕਰੋ ਜੋ ਮਰਜ਼ੀ, ਸਿਆਣੇ ਕਹਿੰਦੇ ਆ, ਖਾਓ ਮਨ ਭਾਉਂਦਾ, ਪਾਓ ਜੱਗ ਭਾਉਂਦਾ। ਪਰ ਜੇ ਆਪਾਂ ਸ਼ਰੇਆਮ ਇਦਾਂ ਹੋ ਜਾਵੇ ਤਾਂ ਉਹ ਮਾੜੀ ਗੱਲ ਹੈ। ਤੇ ਨਾਲੇ ਗੁਰੂ ਦੀ ਨਗਰੀ ਦੇ ਵਿੱਚ ਤੁਸੀਂ ਇਹ ਕੀ ਕਹਿ ਰਹੇ ਚਾਹੁੰਦੇ ਹੋ? ਉੱਥੇ ਚੰਗੇ ਚੰਗੇ ਕਿਸੇ ਕਿਸੇ ਵੀ ਗੁਰੂ ਨਗਰੀ ਹੋਵੇ, ਕਿਤੇ ਵੀ ਹੋਵੇ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਨਹੀਂ, ਕਿਤੇ ਵੀ ਤੁਸੀਂ ਕਿਸੇ ਵੀ ਸ਼ਹਿਰ 'ਚ ਹੋ, ਦੇਸ਼ 'ਚ ਹੋ, ਤੇ ਬੇਟਾ ਉਹ ਆਪਾਂ ਵੈਸਟਰਨ ਕਲਚਰ ਨੂੰ ਅਪਣਾ ਸਕਦੇ ਹਾਂ, ਵੈਸਟਰਨ ਹੋ ਸਕਦੇ ਹਾਂ, ਸਾਡਾ ਪਰਸਨਲ ਇੰਟਰਸਟ ਕੁਝ ਵੀ ਹੋ ਸਕਦਾ ਹੈ, ਲੇਕਿਨ ਅਸੀਂ ਸ਼ਰੇਆਮ ਨਹੀਂ ਹੋ ਸਕਦੇ। ਤੁਹਾਡੇ ਕੋਈ ਖਿਲਾਫਤ ਨਹੀਂ ਹੈ, ਇਹਨੂੰ ਚੰਗਾ ਤੁਸੀਂ ਹੱਥ ਜੋੜ ਕੇ ਵੈਸੇ ਕਹੋ ਜੀ ਸਾਡੇ ਰਾਈਟਸ ਨੇ ਜਾਂ ਸਾਨੂੰ ਹੱਕ ਮਿਲਣਾ ਚਾਹੀਦਾ ਹੈ। ਵੈਸੇ ਤੇ ਮਹਾਰਾਜ ਨੇ ਦੋ ਹੀ ਚੀਜ਼ਾਂ ਬਣਾਈਆਂ ਨੇ, ਢਾਈ ਅਕਸ਼ਰ ਪਿਆਰ ਕੇ। ਤੇ ਤੁਸੀਂ ਪਲੀਜ਼ ਆਪਣੇ ਤੇ ਕੰਟਰੋਲ ਰੱਖੋ, ਫਨ ਕਰੋ, ਇੰਜੋਏ ਕਰੋ। ਇਹ ਵਾਹ ਵਾਹ ਇਸ ਕੁਛ ਨਹੀਂ ਰੱਖਿਆ। ਅਗਰ ਇਹ ਵਾਹ ਵਾਹ ਕਰਦੇ ਹਾਂ ਆਪਾਂ, ਤੁਹਾਡੇ ਵਾਸਤੇ ਬੇਇੱਜ਼ਤੀ ਹੈ। ਇੰਜੋਏ ਕਰੋ ਯਾਰ, ਆਪਣਾ ਕਿੱਤਾ ਕਰੋ। ਤੁਸੀਂ ਇੰਜੀਨੀਅਰ ਹੋ, ਡਾਕਟਰ ਹੋ, ਚਾਹੇ ਐਕਟਰ ਹੋ, ਕਾਸਟਿੰਗ ਚ ਹੋ, ਡਿਜ਼ਾਈਨਰ ਹੋ, ਕਿਸੇ ਵੀ ਲਾਈਨ ਦੇ ਹੋ ਤੁਸੀਂ, ਆਪਾਂ ਨੂੰ ਪਹਿਲਾਂ ਆਪਣਾ ਦੇਸ਼, ਆਪਣਾ ਧਰਮ ਤੇ ਆਪਣੀ ਸੱਭਿਅਤਾ ਵੇਖਣੀ ਚਾਹੀਦੀ ਹੈ। ਇਹ ਸਾਡੀ ਸੱਭਿਅਤਾ ਨਹੀਂ ਹੈ। ਕੋਈ ਤੁਹਾਡੇ ਖਿਲਾਫਤ ਨਹੀਂ ਹੈ। I am also agree with you, enjoy ਕਰੋ, ਹੱਸੋ, ਖੇਡੋ, ਲੇਕਿਨ ਪਰਦੇ ਚੀਜ਼ ਚੰਗੀ ਲੱਗਦੀ ਹੈ। ਵੇਖੋ, ਜੇ ਆਪਾਂ ਕਿਸੇ ਨੂੰ ਵੀ ਕਹਿੰਦੇ ਆ, ਉਹ ਵਾਕਿਆ ਹੀ ਕੋਈ ਵੀ ਨਗਰੀ ਹੋਵੇ, ਹਰ ਜਗ੍ਹਾ ਗੁਰੂ ਘਰ ਹੈ, ਗੁਰੂ ਘਰ ਦੇ ਵਿੱਚ ਬਹਿਣਾ ਖਲੋਣਾ ਹੈ, ਮੰਦਰ ਨੇ, ਮਸਜਿਦ ਨੇ।